ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਗੱਭਣ ਤੋਕੜ ਮੱਝ ਵਿਕਾਊ ਆ ਜੀ। ਬਾਕੀ ਤੁਹਾਡੀ ਗੱਲ ਕਰਾਉਣੇ ਆ ਬਾਈ ਜੀ ਨਾਲ, ਤੇ ਥੋੜੀ ਜਿਹੀ ਡਰਦੀ ਆ, ਇਹਨੂੰ ਐ ਆ ਵੀ ਡਾਕਟਰ ਆ, ਤਾਂ ਕਰਕੇ ਕਰਾਉਣੇ ਜੀ ਬਾਈ ਨਾਲ ਗੱਲ। ਚੱਡਾ ਚੁੱਡਾ ਬਹੁਤ ਆ, ਪਹਿਲੇ ਸੂਏ ਦੋ ਬਹੁਤ ਦੁੱਧ ਦਿੱਤਾ। ਬਾਕੀ ਬਾਈ ਜੀ ਨਾਲ ਗੱਲ ਕਰਾਉਣੇ ਜੀ ਆਪਾਂ, ਬਾਕੀ ਪਿੰਡ ਪੁੰਡ ਤੁਹਾਨੂੰ ਪੁੱਛ ਕੇ ਦੱਸ ਦੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂ, ਕਿੰਨੇ ਟਾਈਮ ਦੀ ਝੋਟੀ ਹੈ ਜੀ ਇਹ?
ਇਹ ਬਾਈ ਚਾਰ ਦੰਦ ਆ ਮੂੰਹੋਂ, ਤਿੰਨਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ। ਠੀਕ ਹੈ ਜੀ।
ਤੇ ਮੇਰੇ ਕੋਲ ਪਹਿਲਾਂ ਝੋਟੀ ਸੂਈ ਸੀਗੀ, ਪੰਦਰਾਂ ਲੀਟਰ ਦੁੱਧ ਦਿੱਤਾ ਇਹਨੇ ਸੱਜਰ ਨੇ, ਦਸ ਕਿਲੋ ਦੁੱਧ ਹੁਣ ਵੀ ਆ, ਕੰਡੇ ਨਾਲ ਤੋਲ ਕੇ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕੀ?
ਮਗਰ ਇਹਦੇ ਵੀਰ ਦੀ ਆਹ ਲక్ష్ਮੀ ਡੇਰੇ ਵਾਲੇ ਦੀ ਵੀਰ ਝੋਟੇ ਦੀ ਕੱਟੀ ਆ, ਆਹ ਕੱਟੀ ਆ ਇਹਦੇ ਮਗਰ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਰੇਟ ਰੂਟ ਕੀ ਮੰਗਦੇ ਜੀ ਆਪਾਂ?
ਰੇਟ ਦਾ ਵੀ ਇੱਕ ਸੱਤਰ ਆ।
ਇੱਕ ਲੱਖ ਸੱਤਰ ਹਜ਼ਾਰ ਜੀ।
ਹਾਂ, ਦੁੱਧ ਇਹਨੇ ਸੱਜਰ ਨੇ ਪੰਦਰਾਂ ਦਿੱਤਾ, ਹੁਣ ਦਸ ਕਿਲੋ ਤਿਆਰ ਆ ਹਜੇ ਵੀ।
ਤੇ ਦੁੱਧ ਕਿੰਨਾ ਦੱਸਿਆ ਜੀ ਇਹਦਾ ਸੱਜਰ? ਠੀਕ ਹੈ ਜੀ। ਠੀਕ ਹੈ ਜੀ।
ਹੱਥ ਤੇ ਮਿਲਦੀ ਆ, ਕੋਈ ਕਟਰੂ ਨੂੰ ਨਹੀਂ, ਕੁਛ ਨਹੀਂ, ਤਾਂ ਬਸ ਥੱਲੇ ਬਹਿ ਜਾਣਾ।
ਅੱਛਾ, ਹੁਣ ਤਿੰਨ ਮਹੀਨੇ ਦੀ ਗੱਭਣ ਆ ਜੀ।
ਹਾਂਜੀ,
ਠੀਕ ਹੈ। ਇਹ ਦਿਖਾ ਦਿਓ ਮਾੜਾ ਜਿਹਾ ਇਹਨੂੰ ਕਰਕੇ ਖੋਲ ਕੇ ਜੀ। ਦੇਖੋ ਜੀ ਚੱਡਾ ਮੱਝ ਦਾ, ਉਹ ਡਰਦੀ ਆ ਉਹਨੂੰ ਐ ਜੀ ਤਾਂ ਕਰਕੇ।
ਡਰਦੀ ਆ ਥੋੜਾ ਜਿਹਾ ਬਸ ਇਹ ਬਾ- ਇਹਨੂੰ ਐ ਜੋ ਨਵੇਂ ਜਿਹੇ ਲੀੜੇ ਪਾ ਕੇ ਆ ਜੀ ਕੋਈ, ਉਦੋਂ ਡਰ ਜਾਂਦੀ।
ਠੀਕ ਹੈ ਜੀ। ਦਿਖਾ ਦਿਓ ਜੀ ਮਾੜਾ ਜਿਹਾ। ਦੇਖ ਸਕਦੇ ਹੋ ਬਾਈ ਜੀ, ਝੋਟੀ ਸੋਹਣੀ ਆ, ਕੱਦ ਕੁੱਦ ਚੰਗਾ, ਥਣਾ ਥੁਣਾ ਵੀ ਵਧੀਆ। ਤੇ ਬਸ ਬਸ ਬਾਈ, ਬੜਾ ਨਾ ਕਰ ਉਹਨੂੰ ਤੰਗ। ਚੱਡਾ ਚੁੱਡਾ ਪੂਰਾ ਵਧੀਆ ਜੀ। ਹੁਣ ਕੋਈ ਵੀ ਹੈ ਬਾਈ ਦੀ ਪਹਿਲਾਂ ਤਾਂ ਕਰਕੇ ਪ੍ਰੋਬਲਮ ਨਹੀਂ ਦਿੰਦੀ। ਹਾਂਜੀ ਬਾਈ, ਨੰਬਰ ਦੱਸੋ ਜੀ ਆਪਣਾ।
ਚੁਰਾਨਵੇਂ ਇੱਕ ਬਹੱਤਰ ਪੈਂਹਠ ਚਾਰ ਇਕਿਆਸੀ, ਚੁਰਾਨਵੇਂ ਇੱਕ ਬਹੱਤਰ ਪੈਂਹਠ ਚਾਰ ਇਕਿਆਸੀ, ਪਿੰਡ ਪੱਖਰਵੱਡ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਦੁਬਾਰੇ ਫਿਰ ਦੱਸ ਬਾਈ। ਠੀਕ ਠੀਕ ਹੈ ਜੀ। ਤੇ ਆਪਣੀ ਉਹ ਕੱਟੀ ਦਿਖਾ ਦਿਓ, ਵੇਚਣੀ ਨਹੀਂ ਕੱਟੀ?
ਨਹੀਂ, ਕੱਟੀ ਨਹੀਂ ਵੇਚਣੀ।
ਉਹ ਦਿਖਾ ਦਿਓ ਜੀ, ਕਿਹੜੇ ਡਾਕਟਰ ਦੇ ਦੱਸੇ ਟੀਕਾ।
ਇਹ ਲక్ష్ਮੀ ਡੇਅਰੀ ਵਾਲੇ ਦੇ ਵੀਰ ਕੱਟੇ ਦੀ ਆ।
ਠੀਕ ਹੈ ਜੀ। ਲక్ష్ਮੀ ਡੇਅਰੀ ਵਾਲੇ ਵੀਰ ਕੱਟੇ ਦੀ ਆ।
ਹਾਂ,
ਕੱਟੀ ਸੋਹਣੀ ਆ ਜੀ, ਦੇਖ ਸਕਦੇ ਹੋ।
ਕੱਟੀ ਬੱਚੇ ਸਿਆਣੇ ਵੀ ਬਹੁਤ ਆ ਨਾ, ਇਹਨੇ ਮੱਝ ਦੇ ਥੱਲੇ ਪੈਣਾ, ਜਦੋਂ ਚੋ ਕੇ ਉੱਠ ਖੜੇ ਪਹਿਲਾਂ ਚੋਣੀ ਆ, ਬਾਅਦ ਚ ਇਹਨੂੰ ਛੱਡ ਦਿੰਨੇ ਆ, ਜਿੰਨਾ ਛੱਡਣਾ ਬਾਅਦ ਚ ਚੁੰਗਣਾ ਨੇ, ਕੋਲੇ ਖੜੀ ਰਹੂਗੀ।
ਤੇ ਠੀਕ ਹੈ ਜੀ। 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 ਕੱਟੀ ਦਾ ਕੱਦ ਕੁੱਦ ਚੰਗਾ ਜੀ। ਬਾਈ ਕਹਿੰਦਾ ਕੱਟੀ ਵੇਚਣੀ, ਪਰ ਮੈਂ ਤੁਹਾਨੂੰ ਦਿਖਾਉਣਾ ਬਾਈ ਜੀ। ਬਾਈ ਕਹਿੰਦਾ ਕੱਟੀ ਤਾਂ ਮੈਂ ਵੇਚਣੀ ਨਹੀਂ, ਤੇ ਸੀਲ ਬਹੁਤ ਆ ਕੱਟੀ ਵੀ, ਬਾਕੀ ਜਿਵੇਂ ਮਰਜ਼ੀ।
ਕੱਟੀ ਤੇ ਜੇ ਮੈਂ ਬਹਿ ਗਿਆ ਤਾਂ ਉਹਦੀ ਬਹਿ ਜਾਣਾ ਇਹਨੇ।
ਅੱਛਾ ਜੀ, ਦਿਖਾਓ ਜੀ ਕਰਕੇ ਫਿਰ, ਬਿਠਾ ਕੇ ਦਿਖਾਓ ਜੀ।
ਬਹਿ ਬਹਿ ਜਾ, ਬਹਿ ਜਾ।
ਆਹ ਦੇਖੋ ਜੀ, ਕਿੰਨੇ ਪਸ਼ੂ ਸਿਆਣੇ ਆ ਜੀ ਅੱਜ ਕੱਲ੍ਹ, ਬੱਚਾ ਦੇਖ ਲਾ ਕੇ ਲੱਗਦਾ ਜੀ। ਖੜੀ ਕਰਿਓ ਜੀ ਦੁਬਾਰੇ।
ਜੇ ਇਹਨੂੰ ਕਹੇ ਲੰਮਾ ਪੈ, ਲੰਮੀ ਵੀ ਪੈ ਜਾਂਦੀ ਆ।
ਅੱਛਾ ਜੀ,
ਲੰਮੀ ਪੈ ਜਾ, ਲੰਮੀ ਪੈ,
ਦੇਖੋ ਜੀ
ਪੈ ਪੈ, ਲੱਤਾਂ ਕੱਢ ਕੇ ਪੈ,
ਕਿਵੇਂ ਬੱਚਿਆਂ ਵਾਂਗੂ, ਦੇਖੋ ਜੀ ਕਿਵੇਂ ਪੈ ਗਈ ਲੰਮੀ ਕੱਟੀ। ਬਾਕੀ ਆਹ ਵਾਲੀ ਬਾਹਲੀ ਗੱਲ ਦੇਖ ਸਿੱਖਣ ਵਾਲੀ ਹੈ।
ਲੰਮੀ ਪੈ, ਲੰਮੀ।
ਦੇਖੋ ਦੇਖੋ ਜੀ। ਲਓ ਜੀ, ਇਹਨੂੰ ਖੜੀ ਕਰਕੇ ਫਿਰ ਬਿਠਾਇਓ ਦੁਬਾਰੇ।
ਉੱਠ, ਖੜੀ ਹੋ, ਖੜੀ, ਆ ਜਾ, ਆ ਜਾ।
ਖੜੀ ਹੋ।
ਹੁਣ ਦੁਬਾਰੇ ਫੇਰ ਕਰਕੇ ਦਿਖਾਉਣੇ ਤੁਹਾਨੂੰ।
ਬਹਿ ਜਾ, ਬੈਠ ਬੈਠ ਬੈਠ
ਦੇਖੋ ਜੀ, ਕਹਿੰਦਾ ਕਿੰਨੇ ਅੱਖ ਲੱਗਦੇ ਜਾਨਵਰ।
ਬੈਠ ਬੈਠ ਬੈਠ, ਥੱਲੇ ਬੈਠ।
ਦੇਖੋ ਆ ਬਿਠਾਉਣ ਦੇਖੋ ਬਹਿ ਗਈ, ਦੇਖੋ ਜੀ ਤੁਹਾਡੇ ਸਾਹਮਣੇ। ਵੱਡੀ ਖਾਸੀਅਤ ਤਾਂ ਮੈਨੂੰ ਇਹ ਵਧੀਆ ਲੱਗੀ ਜੀ ਗੱਲ ਵੀ ਦੇਖ ਕਿੰਨੀ ਸਿਆਣੀ ਕੱਟੀ ਆ ਜੀ, ਅੱਖ ਲੱਗਦੀ ਆ। ਬਾਈ ਨਾਲ ਮੋਹ ਹੀ ਬਾਹਲਾ ਕਰਦੀ ਹੈ, ਤਾਂ ਕਰਕੇ ਬਾਈ ਕਹਿੰਦਾ ਵੇਚਣੀ ਨਹੀਂ, ਕੱਲੀ ਮੱਝ ਹੀ ਵੇਚਣੀ ਸੀ। ਤੇ ਮਿਲਦੇ ਆ ਜੀ ਬਾਈ ਜੀ ਅਗਲੀ ਵੀਡੀਓ 'ਚ। ਬਾਈ ਕੋਲ ਇੱਕ ਝੋਟੀ ਸੀ, ਤੁਹਾਨੂੰ ਦੱਸਤਾ। Okay bye.